ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਹੈ, ਸਰਦਾਰ ਫਤਿਹ ਸਿੰਘ ਬਾਦਲ ਨੂੰ ਮਜ਼ਬੂਤ ਕਰਨਾ ਹੈ। ਇਹਨਾਂ ਦੀ ਲੰਬੀ ਹਲਕੇ ਵਾਸਤੇ ਬਹੁਤ ਵੱਡੀ ਕੁਰਬਾਨੀ ਹੈ ਇਹਨਾਂ ਦੇ ਦਾਦਾ ਜੀ ਦੀ, ਤੇ ਉਸ ਤੋਂ ਬਾਅਦ ਸਰਦਾਰ ਮਹੇਸ਼ ਸਿੰਘ ਬਾਦਲ, ਉਹਨਾਂ ਨੇ ਬਹੁਤ ਕੁਰਬਾਨੀ ਦਿੱਤੀ ਹੈ ਜੀ ਇੱਥੋਂ ਦੇ ਲੋਕਾਂ ਨੂੰ। ਮਤਲਬ ਜਦੋਂ ਦੇ ਤੁਹਾਨੂੰ ਇਹ ਦੱਸ ਨਹੀਂ ਸਕਦੇ ਵੀ ਜਦੋਂ ਲੋਕ ਉੱਜੜ ਕੇ ਆਏ ਪਾਕਿਸਤਾਨ ਚੋਂ, ਉਦੋਂ ਇਹ ਲੋਕਾਂ ਨੂੰ ਇਹਨਾਂ ਨੇ ਸੇਵਾ ਕਰੀ, ਦਾਣੇ ਦਿੱਤੇ।
ਲੱਗਦਾ ਪਿਆ ਲੰਬੀ ਦੀ ਜ਼ਿੰਮੇਵਾਰੀ ਕਿਸ ਨੂੰ ਜਾਣੀ ਚਾਹੀਦੀ ਹੈ?
ਇਹ ਤਾਂ ਹੁਣ ਪਾਰਟੀ ਦੇਖੂਗੀ ਜੀ। ਉਹਨਾਂ ਲੀਡਰ ਤਾਂ ਫਿਰ ਜਿਹੜਾ ਉਹਨਾਂ ਨੂੰ ਚੰਗਾ ਲੱਗੂਗਾ, ਉਹ ਹੀ ਦੇਖਣਗੇ।
ਤੁਹਾਨੂੰ ਕਿਹੜਾ ਲੀਡਰ ਚੰਗਾ ਲੱਗਦਾ?
ਸਾਨੂੰ ਤਾਂ ਜਗਪਾਲ ਸਿੰਘ ਅਵਲਖ ਰਾਣਾ ਜੀ।
ਅੱਛਾ।
ਹਾਂ, ਫਤਿਹ ਟਿਕਟ ਦਵਾਵਾਂ।
ਹੱਕਦਾਰ ਹੈ ਜੀ, ਹੱਕਦਾਰ ਹੈ ਟਿਕਟ ਦੇ।
ਕਿਵੇਂ ਹੱਕਦਾਰ?
ਪਹਿਲਾਂ ਇਹਦੇ ਬਾਪ ਨੇ ਬਹੁਤ ਪਾਵਰ ਕੀਤੀ, ਕੋਈ ਇਹਨਾਂ ਦਾ ਹੈ ਹੀ ਨਹੀਂ ਇਹਨਾਂ ਤੋਂ ਵੱਡਾ ਲੀਡਰ।
ਲੰਬੀ ਚ ਕੋਈ ਵੱਡਾ ਲੀਡਰ?
ਹੈ ਨਹੀਂ ਜੀ, ਇਹਨਾਂ ਤੋਂ ਵੱਡਾ ਹੈ ਨਹੀਂ।
ਪਰ ਸੰਗਠਨ ਨੇ ਜੇ ਕਿਸੇ ਨੂੰ ਹੋਰ ਨੂੰ ਜ਼ਿੰਮੇਵਾਰੀ ਦਿੱਤੀ ਫੇਰ?
ਫਿਰ ਕੂਚ ਹੋ ਜਾਣਗੇ, ਫਿਰ ਬਣਨਾ ਨਹੀਂ।
ਜੇ ਜਗਪਾਲ ਨੂੰ ਦੇਵੇ ਤਾਂ ਬੈਟਰ, ਕਿਉਂਕਿ ਪੁਰਾਣਾ ਬੰਦਾ, ਨਵਾਂ ਬੰਦਾ ਜਿਹਨੇ ਕਦੇ ਸਪੋਰਟ ਕੀਤੀ ਨਹੀਂ। ਪਹਿਲਾਂ ਜਿਵੇਂ ਰਾਜਾ ਅਮਰਿੰਦਰ ਸਿੰਘ ਖੜਾ ਸੀ ਆਪਣੇ ਇੱਥੇ, ਉਦੋਂ ਵੀ ਇਹਨਾਂ ਦਾ ਫਾਦਰ ਮਹੇਸ਼ਿੰਦਰ ਸੀ, ਉਹਨੇ ਵੀ ਸਪੋਰਟ ਨਹੀਂ ਕੀਤੀ ਉਦੋਂ, ਨਾਲ ਨਹੀਂ ਚੱਲਿਆ, ਐਤਕੀ ਵੀ ਨਹੀਂ ਚੱਲੇ। ਤੇ ਹੁਣ ਸਰਗਰਮ ਨੇ। ਜੇ ਤਾਂ ਲੋਇਲਟੀ ਦੇਖਣੀ ਹੋਵੇ ਜਾਂ ਬੰਦਾ ਪੁਰਾਣਾ ਦੇਖਣਾ ਹੋਵੇ।
ਕੀ ਨਾਮ ਹੈ ਬਾਈ?
ਜਗਮੀਤ ਸਿੰਘ ਜੀ।
ਪਾਰਟੀ ਸੰਗਠਨ ਨੂੰ ਮਜ਼ਬੂਤ ਕਰੀ ਜਾਂਦੀ, ਕੀ ਲੱਗਦਾ?
ਬਹੁਤ ਵਧੀਆ ਜੀ, ਸਰਦਾਰ ਫਤਿਹ ਸਿੰਘ ਬਾਦਲ ਦਾ ਬਹੁਤ ਵਧੀਆ ਪ੍ਰਭਾਵ ਆ, ਪਾਰਟੀ ਨਾਲ ਬਹੁਤ ਪੁਰਾਣੇ ਜੁੜੇ ਹੋਏ ਆ ਜੀ। ਚੰਗਾ ਸੰਗਠਨ ਬਣ ਗਿਆ ਜੀ। ਆਉਣ ਵਾਲਾ ਟਾਈਮ ਸਰਦਾਰ ਫਤਿਹ ਸਿੰਘ ਬਾਦਲ ਲੰਮੀ ਹਲਕੇ ਤੋਂ ਐਮਐਲਏ ਪੱਕੇ ਹੈ।
ਚ ਅੰਦਰ ਬੈਠੇ ਬੰਦੇ ਇੰਨੇ ਬਾਹਰ ਖੜੇ ਆ। ਆਉਣ ਵਾਲੀ ਹਵਾ ਸਾਫ਼ ਦੱਸ ਰਹੀ ਆ ਕਿ ਆਉਣ ਵਾਲੀ ਸਰਕਾਰ ਕਾਂਗਰਸ ਦੀ ਹੈ।
ਹਾਂ, ਹਲਕੇ ਦੀ ਜ਼ਿੰਮੇਵਾਰੀ, ਲੰਬੀ ਦੀ ਗੱਲ ਕਰੀਏ ਤਾਂ ਹਲਕੇ ਦੀ ਜ਼ਿੰਮੇਵਾਰੀ ਕਿਹਨੂੰ ਜਾਣੀ ਚਾਹੀਦੀ ਹੈ? ਕੋਈ ਪੁਰਾਣੇ ਹੀ ਦੋਨੇ ਲੀਡਰ।
ਹਲਕੇ ਦੀ ਜ਼ਿੰਮੇਵਾਰੀ ਸਰਦਾਰ ਜਗਪਾਲ ਸਿੰਘ ਅਵਲਕ ਰਾਣਾ ਬਹੁਤ ਵਧੀਆ ਸੁਚਾਰੂ ਢੰਗ ਨਾਲ ਨਿਭਾ ਰਹੇ ਨੇ।
ਮੇਰਾ ਨਾਮ ਜਸਵਿੰਦਰ ਸਿੰਘ।
ਅੱਛਾ, ਕਿਹੜਾ ਪਿੰਡ ਹੈ?
ਥਰਾਜ ਵਾਲਾ ਜੀ।
ਕੀ ਕਹਿਣਾ ਚਾਹੋਗੇ, ਅੱਜ ਸੰਗਠਨ ਨੂੰ ਮਜ਼ਬੂਤ ਨੂੰ ਲੈ ਕੇ ਮੀਟਿੰਗ ਹੈ ਜਿਹੜੀ?
ਇਹ ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਹੈ, ਸਰਦਾਰ ਫਤਿਹ ਸਿੰਘ ਬਾਦਲ ਨੂੰ ਮਜ਼ਬੂਤ ਕਰਨਾ ਹੈ। ਇਹਨਾਂ ਦੀ ਲੰਬੀ ਹਲਕੇ ਵਾਸਤੇ ਬਹੁਤ ਵੱਡੀ ਕੁਰਬਾਨੀ ਹੈ ਇਹਨਾਂ ਦੇ ਦਾਦਾ ਜੀ ਦੀ, ਤੇ ਉਸ ਤੋਂ ਬਾਅਦ ਸਰਦਾਰ ਮਹੇਸ਼ ਸਿੰਘ ਬਾਦਲ, ਉਹਨਾਂ ਨੇ ਬਹੁਤ ਕੁਰਬਾਨੀ ਦਿੱਤੀ ਹੈ ਜੀ ਇੱਥੋਂ ਦੇ ਲੋਕਾਂ ਨੂੰ। ਮਤਲਬ ਜਦੋਂ ਦੇ ਤੁਹਾਨੂੰ ਇਹ ਦੱਸ ਨਹੀਂ ਸਕਦੇ ਵੀ ਜਦੋਂ ਲੋਕ ਉੱਜੜ ਕੇ ਆਏ ਹੈ ਪਾਕਿਸਤਾਨ ਚੋਂ, ਉਦੋਂ ਇਹ ਲੋਕਾਂ ਨੂੰ ਇਹਨਾਂ ਨੇ ਸੇਵਾ ਕਰੀ, ਦਾਣੇ ਦਿੱਤੇ। ਮਤਲਬ ਜਿਹੜਾ ਸਾਡਾ ਲੰਬੀ ਹਲਕਾ ਹੈ, ਇਹਨਾਂ ਦਾ ਦੇਣ ਨਹੀਂ ਜੀ ਦੇ ਸਕਦਾ ਕਈ ਪੀੜ੍ਹੀਆਂ ਤੱਕ।
ਫਤਿਹ ਸਿੰਘ ਬਾਦਲ ਦਾ ਪਰਿਵਾਰ?
ਹਾਂਜੀ।
ਫਤਿਹ ਸਿੰਘ ਬਾਦਲ ਦਾ ਪਰਿਵਾਰ?
ਹਾਂਜੀ, ਫਤਿਹ ਸਿੰਘ ਬਾਦਲ ਪਰਿਵਾਰ ਦਾ, ਸਰਦਾਰ ਮਹੇਸ਼ ਸਿੰਘ ਜੀ ਦਾ, ਸਰਦਾਰ ਤੇਜਾ ਸਿੰਘ ਜੀ, ਇਸ ਪਰਿਵਾਰ ਦਾ ਨਾ ਲੰਬੀ ਹਲਕਾ ਦੇਣ ਨਹੀਂ ਦੇ ਸਕਦਾ ਜੀ। ਕੁਰਬਾਨੀ ਬਹੁਤ ਕਰੀ ਹੈ ਜੀ, ਹਮਦਰਦ ਹੈ ਲੋਕਾਂ ਦੇ ਜੀ।
ਬਾਈ, ਕੀ ਨਾਮ ਹੈ?
ਹਰਮੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਸੰਗਠਨ ਮਜ਼ਬੂਤ ਕੀਤਾ ਜਾਈਏ?
ਹਾਂਜੀ, ਸੰਗਠਨ ਮਜ਼ਬੂਤ ਕੀਤਾ ਜਾਵੇ ਜੀ ਤੇ ਕਰਾਂਗੇ ਵੀ ਜੀ। ਅਸੀਂ ਸਰਦਾਰ ਮਹੇਸ਼ਿੰਦਰ ਸਿੰਘ ਦਾ ਪੂਰਾ ਸਮਰਥਨ ਕਰਾਂਗੇ ਜੀ।
ਸਰਦਾਰ ਮਹਿੰਦਰ ਸਿੰਘ ਫਤਿਹ ਸਿੰਘ ਬਾਦਲ ਜਿਹੜੇ ਉਹਨਾਂ ਦੇ ਬੇਟੇ ਆ?
ਹਾਂਜੀ।
ਤਾਂ ਕੀ ਲੱਗਦਾ ਫਤਿਹ ਦਾ?
ਫਤਿਹ ਦਾ ਡੈਡੀ ਹੈ।
ਉਹਨਾਂ ਦੇ ਨਾਲ। ਕੀ ਨਾਮ ਹੈ ਬਾਪੂ ਜੀ?
ਮੇਜਰ ਸਿੰਘ।
ਕੀ ਕਹਿਣਾ ਚਾਹੋਗੇ, ਸੰਗਠਨ ਮਜ਼ਬੂਤ ਕੀਤਾ ਜਾਈ ਜਾਂਦਾ ਹੈ?
ਹਾਂ, ਚਾਹੀਦਾ ਹੈ। ਹਾਂ।
ਜਿਹੜੀ ਆਪਸੀ ਬਗਾਵਤ ਹੈ, ਉਹ ਖਤਮ ਹੋਊਗੀ ਸੰਗਠਨ ਦੇ ਨਾਲ?
ਨਹੀਂ, ਬਗਾਵਤ ਤਾਂ ਖਤਮ ਹੀ ਹੈ ਤਕਰੀਬਨ, ਕੋਈ ਬਗਾਵਤ ਨਹੀਂ, ਇਕਜੁੱਟ ਆ ਸਾਰੇ ਜਿੰਨੇ ਵੀ ਹੈ ਬੰਦੇ। ਹਾਂ।
ਕੀ ਲੱਗਦਾ ਪਿਆ ਹੈ ਕਿ ਇਸ ਵਾਰ
ਬਦਲਾਅ ਆਊਗਾ, ਬਦਲਾਅ ਆਊਗਾ।
ਬਦਲਾਅ ਪਹਿਲਾਂ ਆਇਆ ਨਹੀਂ?
ਨਹੀਂ, ਹੁਣ ਆਊਗਾ।
ਅੱਛਾ, ਹੁਣ ਆਊਗਾ।
ਉਹਨਾਂ ਦਾ ਵੀ ਬਦਲਾਅ ਆਊਗਾ ਨਾ। ਹੈਂ। ਇਹ ਪਾਰਟੀ ਕਾਮਯਾਬ ਰਹੂਗੀ।
ਕਾਮਯਾਬ ਰਹੂਗੀ।
ਆ ਪੁਰਾਣੀ ਪਾਰਟੀ ਹੈ ਨਾ, ਹਾਂ।
ਠੀਕ ਹੈ। ਬਾਈ, ਕੀ ਨਾਮ ਹੈ?
ਕੁਲਦੀਪ ਸਿੰਘ।
ਕਿੱਥੋਂ ਆ ਰਹਿਣ ਵਾਲੇ?
ਸਰਾਵਾਂ ਬੋਤਲਾਂ।
ਅੱਛਾ, ਕੀ ਕਹਿਣਾ ਚਾਹੀਦਾ, ਸੰਗਠਨ ਮਜ਼ਬੂਤ ਕੀਤਾ ਜਾਈਏ?
ਹਾਂਜੀ, ਸੰਗਠਨ ਮਜ਼ਬੂਤ ਕਰਨਾ ਚਾਹੀਦਾ ਜੀ ਪੂਰਾ, ਤੇ ਰਾਹੁਲ ਗਾਂਧੀ ਨੂੰ ਗਾਂਹ ਪ੍ਰਧਾਨ ਮੰਤਰੀ ਚੁਣਨਾ ਚਾਹੀਦਾ ਹੈ, ਤੇ ਆ ਜਿਹੜਾ ਇੱਥੋਂ ਦਾ ਆਮ ਵਾਲਿਆਂ ਦਾ ਬਦਲਾਅ ਸੀ, ਇਹਨੂੰ ਬੰਦ ਕਰਨਾ ਚਾਹੀਦਾ, ਗਾਂਹ ਕਾਂਗਰਸ ਦੀ ਸਰਕਾਰ ਬਣਾਉਣੀ ਚਾਹੀਦੀ ਹੈ ਜੀ।
ਅੱਛਾ, ਸੰਗਠਨ ਮਜ਼ਬੂਤ ਨਾਲ ਕੁਝ ਦਿਖੇਗਾ ਵੀ ਕੁਝ ਹੋਣਾ ਚਾਹੀਦਾ ਗਾ?
ਹੋਏਗਾ ਜੀ, ਬਹੁਤ ਕੁਛ, ਬਹੁਤ ਕੁਛ ਸੋਚ ਦੇ ਵਿੱਚ ਉਹਨਾਂ ਦੇ ਹੈਗਾ, ਤੇ ਇਹ ਜਿਹੜੀ ਸੋਚ ਇਹਨਾਂ ਦੀ ਸੀ, ਇਹਨਾਂ ਦੀ ਜਿੰਨੀ ਇਹਨਾਂ ਕਿਹਾ ਸੀ ਨਾ, ਉਹ ਕੀਤਾ ਨਹੀਂ, ਤੇ ਕਰਨਾ ਚਾਹੀਦਾ। ਇਹ ਗਰੀਬ ਜਨਤਾ ਲੁੱਟ ਲਈ ਇਹਨਾਂ ਬਦਲਾਅ ਬਦਲਾਅ ਦੇ ਵਿੱਚ, ਕਿਸੇ ਨੂੰ ਕੁਛ ਨਹੀਂ ਦਿੱਤਾ।
ਅੱਛਾ, ਲੰਬੀ ਹਲਕਾ ਕਿਵੇਂ ਮਜ਼ਬੂਤ ਹੋਊਗਾ, ਕਿਹੜਾ ਨੇਤਾ ਮਜ਼ਬੂਤ ਕਰ ਸਕਦਾ?
ਵੀ ਕੋਈ ਨੇਤਾ ਇਹਨਾਂ ਚੋਂ ਜਿਹੜਾ ਵੀ ਚੁਣਨਗੇ, ਕਰਾਂਗੇ ਨੇਤਾ ਮਜ਼ਬੂਤ।
ਜਿਹੜਾ ਹਾਈ ਕਮਾਂਡ ਚੁਣੂਗੀ?
ਹਾਂਜੀ, ਜਿਹੜਾ ਵੀ ਚੁਣਦੇ ਨਾ, ਮਜ਼ਬੂਤ ਕਰਾਂਗੇ ਉਹਨੂੰ।
ਬਾਈ, ਕੀ ਨਾਮ ਹੈ?
ਮੇਜਰ ਸਿੰਘ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਸਰਾਵਾਂ ਬੋਤਲਾਂ।
ਤੇ ਕੀ ਲੱਗਦਾ ਹੈ ਇਸ ਵਾਰ ਮਾਹੌਲ ਚਾਲ ਕੀ ਲੱਗਦਾ ਪਿਆ, ਸੰਗਠਨ ਮਜ਼ਬੂਤ ਕੀਤਾ ਜਾਈਏ?
ਬਿਲਕੁਲ, ਕਾਂਗਰਸ ਸਰਕਾਰ ਆਵੇ ਜੀ।
ਠੀਕ ਹੈ। ਜਿਹੜਾ ਬੰਦਾ ਹਾਈ ਕਮਾਂਡ ਚੁਣ ਕੇ ਭੇਜ ਦੂਗਾ, ਉਹ ਕਬੂਲ ਹੈ?
ਬਿਲਕੁਲ, ਪਾਰਟੀ ਨੂੰ ਵੋਟ ਪਾਵਾਂਗੇ, ਕਿਹੜਾ ਮਰਜ਼ੀ ਪਾਰਟੀ ਭੇਜ ਦੇ ਸਾਨੂੰ।
ਆਪਸੀ ਬਗਾਵਤ ਜੇ ਹੋਈ ਫਿਰ?
ਨਹੀਂ ਹੁੰਦੀ।
ਨਹੀਂ ਹੁੰਦੀ?
ਨਹੀਂ ਹੁੰਦੀ।
ਅਸੀਂ ਜੀ ਫਤਿਹ ਕੰਨੀ।
ਫਤਿਹ ਵਾਲੇ ਬੰਦੇ ਵਾਲੇ ਆ, ਤੁਸੀਂ ਦੇਖਦੇ ਨਹੀਂ।
ਤੇ ਹੋਰ ਆਈ।
ਕੀ ਨਾਮ ਹੈ ਜੀ?
ਕੁਲਵੰਤ ਸਿੰਘ।
ਤੇ ਕੀ ਕਹਿਣਾ ਚਾਹੋਗੇ, ਸੰਗਠਨ ਮਜ਼ਬੂਤ ਕੀਤਾ ਜਾਈਏ?
ਅਸੀਂ ਫਤਿਹ ਨੂੰ ਜੀ ਟਿਕਟ ਵੀ ਦਵਾਵਾਂਗੇ ਤੇ ਲੜਾਵਾਂਗੇ ਵੀ ਇਲੈਕਸ਼ਨ।
ਇਹ ਵੋਟਾਂ ਤਾਂ ਆਈਆਂ ਨਹੀਂ, ਪਰ ਤੁਸੀਂ ਪਹਿਲਾਂ ਕਹਿ ਰਹੇ ਹੋ ਫਤਿਹ ਨੂੰ ਟਿਕਟ ਦਵਾ।
ਹਾਂ, ਫਤਿਹ ਟਿਕਟ ਦਵਾਵਾਂਗੇ।
ਹੱਕਦਾਰ ਹੈ ਜੀ।
ਹੈਂ?
ਹੱਕਦਾਰ ਹੈ ਟਿਕਟ ਦੇ।
ਕਿਵੇਂ ਹੱਕਦਾਰ?
ਪਹਿਲਾਂ ਦੇ ਬਾਪ ਨੇ ਬਹੁਤ ਪਾਵਰ ਕੀਤੀ, ਕੋਈ ਇਹਨਾਂ ਦਾ ਹੈ ਹੀ ਨਹੀਂ ਇਹਨਾਂ ਤੋਂ ਵੱਡਾ ਲੀਡਰ।
ਲੰਬੀ ਚ ਕੋਈ ਵੱਡਾ ਲੀਡਰ?
ਹੈ ਨਹੀਂ ਜੀ, ਇਹਨਾਂ ਤੋਂ ਵੱਡਾ ਹੈ ਨਹੀਂ।
ਪਰ ਸੰਗਠਨ ਨੇ ਜੇ ਕਿਸੇ ਨੂੰ ਹੋਰ ਨੂੰ ਜ਼ਿੰਮੇਵਾਰੀ ਦਿੱਤੀ ਫੇਰ?
ਫਿਰ ਕੂਚ ਹੋ ਜਾਣਗੇ, ਫਿਰ ਬਣਨਾ ਨਹੀਂ, ਮੁਕਾਬਲਾ ਨਹੀਂ ਕਰਨਾ।
ਮੁਕਾਬਲਾ ਨਹੀਂ।
ਹਾਂਜੀ।
ਕੱਲਾ ਫਤਿਹ ਦਾ ਮੁਕਾਬਲਾ ਹੈ।
ਰਾਜਵੰਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਧੌਲਾ ਕਿੰਗਰਾ ਜੀ।
ਕੀ ਕਹੋਗੇ, ਕਿਸ ਤਰ੍ਹਾਂ ਲੱਗ ਰਿਹਾ ਕਿ ਸੰਗਠਨ ਮਜ਼ਬੂਤ ਕੀਤਾ ਜਾਏ ਕਾਂਗਰਸ ਪਾਰਟੀ?
ਕਾਂਗਰਸ ਪਾਰਟੀ ਇਕਜੁੱਟ ਹੋ ਕੇ ਇਲੈਕਸ਼ਨ ਲੜਨਾ ਚਾਹੀਦਾ ਜੀ। ਫਤਿਹ ਸਿੰਘ ਬਾਦਲ ਜੋ ਟਿਕਟ ਦਾ ਚਾਹਵਾਨ ਆ, ਦਾਅਵੇਦਾਰ ਵੀ ਹੈ, ਗਰੀਬਾਂ ਦਾ ਹਮਦਰਦ ਵੀ ਹੈ ਜੀ, ਲੋਕਾਂ ਦੇ ਕੰਮ ਧੰਦੇ ਵੀ ਆਉਂਦਾ
ਵਧੀਆ ਬੰਦਾ, ਹਾਂ, ਬਹੁਤ ਵਧੀਆ ਬੰਦੇ ਆ।
ਭਾਈ, ਕੀ ਨਾਮ ਹੈ?
ਸੁਖਜਿੰਦਰ ਸਿੰਘ ਜੀ।
ਕਿੱਥੋਂ ਦਾ ਰਹਿਣ ਵਾਲਾ ਹੈ?
ਰਾਜ ਵਾਲਾ ਜੀ।
ਰਾਜਾ। ਕੀ ਲੱਗਦਾ ਪਿਆ ਹੈ ਕਿ ਸੰਗਠਨ ਮਜ਼ਬੂਤ ਹੋ ਰਿਹਾ ਪਾਰਟੀ ਦਾ, ਜਿਸ ਨੂੰ ਪਾਰਟੀ ਨੇ, ਹਾਈ ਕਮਾਂਡ ਨੇ ਚੁਣ ਕੇ ਭੇਜਿਆ, ਕਿ ਕਬੂਲ ਹੋਊਗਾ?
ਹਾਂਜੀ, ਹੋਊਗਾ ਜੀ, ਹੋਊਗਾ, ਕਬੂਲ ਹੋਊਗਾ।
ਆਪਸੀ ਬਗਾਵਤ ਹੋਊਗੀ?
ਨਹੀਂ ਹੁੰਦੀ ਜੀ, ਨਹੀਂ ਹੁੰਦੀ।
ਪਿਛਲੀ ਵਾਰ ਜਿਵੇਂ 2022 ਚ?
ਨਹੀਂ ਹੁੰਦੀ, ਬਗਾਵਤ ਨਹੀਂ ਹੁੰਦੀ।
ਕੀ ਨਾਮ ਹੈ?
ਸੁਰਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਇਹ ਭਗਵਾਨਪੁਰਾ ਪਿੰਡ।
ਭਗਵਾਨ। ਕੀ ਲੱਗਦਾ ਪਿਆ, ਕਾਂਗਰਸ ਪਾਰਟੀ ਦਾ ਸੰਗਠਨ ਮਜ਼ਬੂਤ ਹੋ ਰਿਹਾ, ਲੰਬੀ ਕਿਸ ਨੂੰ ਜਾਏਗੀ ਜ਼ਿੰਮੇਵਾਰੀ?
ਮਜ਼ਬੂਤ ਤਾਂ ਹੋ ਰਿਹਾ। ਜਿਹੜੇ ਬੰਦਾ ਜਿਵੇਂ ਜਗਪਾਲ ਅਬਰਖਾਨਾ, ਉਹ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ ਇੱਥੇ ਤੇ ਡੂੰਘੀਆਂ ਕਾਫੀ ਜਿਹੜਾ ਨੇ। ਤੇ ਫਤਿਹ ਇਹ ਨਵਾਂ ਆਇਆ ਮੁੰਡਾ, ਪਿਛਲੇ ਤਾਂ ਇਲੈਕਸ਼ਨ 'ਚ ਵਿਰੋਧ ਹੀ ਕੀਤਾ ਸੀ ਨੇ ਲਗਭਗ।
ਹਾਂਜੀ।
ਪਿਛਲੇ ਇਲੈਕਸ਼ਨ 'ਚ ਕਾਂਗਰਸ ਦਾ ਨਾ ਵਿਰੋਧ ਹੀ ਕੀਤਾ ਸੀ। ਐਤਕੀ ਸਰਗਰਮ ਹੋਏ ਨੇ। ਤੇ ਦੇਖੋ।
ਪਿਛਲੇ ਵਾਰੀ ਵਿਰੋਧ ਹੋਇਆ, ਪਰ ਐਤਕੀ ਸਰਗਰਮ ਹੋਏ ਨੇ।
ਪਿਛਲੇ ਵਾਰੀ ਵਿਰੋਧ ਹੋਇਆ ਨਹੀਂ, ਵਿਰੋਧ ਇਹਨਾਂ ਆਪ ਕੀਤਾ ਨਾ।
ਕਿੰਨਾ ਨੇ ਕੀਤਾ?
ਫਤਿਹ ਨੇ।
ਅੱਛਾ, ਐਤਕੀ ਆਪ ਸਰਗਰਮ ਹੈ।
ਐਤਕੀ ਆਪ ਸਰਗਰਮ ਹੈ, ਕਿਉਂਕਿ ਆਪਦੇ ਪਿਛਲੀ ਵਾਰੀ ਕੀਤਾ, ਆਪਦੇ ਜਿਹੜੇ ਬੰਦੇ ਸੀ ਸਾਰੇ, ਉਹ ਤਾਂ ਦੂਜੇ ਪਾਸੇ ਤੌਰ ਤੇ ਆਪ ਆਖਰੀ 2 ਦਿਨ ਆਪ ਨਾਲ ਤੁਰ ਪਿਆ, ਫਾਰਮੈਲਿਟੀ ਸੀ।
ਤੇ ਜੇ ਹੁਣ ਪਾਰਟੀ ਕਿਸ ਨੂੰ ਦੇਵੇਗੀ ਜ਼ਿੰਮੇਵਾਰੀ, ਇਹ ਗੱਲ ਦਾ ਮੁੱਦਾ ਆਪਣਾ ਇਹ ਹੈ ਕਿ ਪਾਰਟੀ ਕਿਸ ਨੂੰ ਜ਼ਿੰਮੇਵਾਰੀ ਦੇਵੇ?
ਜੇ ਜਗਪਾਲ ਨੂੰ ਦੇਵੇ ਤਾਂ ਬੈਟਰ, ਕਿਉਂਕਿ ਪੁਰਾਣਾ ਬੰਦਾ, ਨਵਾਂ ਬੰਦਾ ਜਿਹਨੇ ਕਦੇ ਸਪੋਰਟ ਕੀਤੀ ਨਹੀਂ। ਪਹਿਲਾਂ ਜਿਵੇਂ ਰਾਜਾ ਅਮਰਿੰਦਰ ਸਿੰਘ ਖੜਾ ਸੀ ਆਪਣੇ ਇੱਥੇ, ਉਦੋਂ ਵੀ ਇਹਨਾਂ ਦਾ ਫਾਦਰ ਮਹੇਸ਼ਿੰਦਰ ਸੀ, ਉਹਨੇ ਵੀ ਸਪੋਰਟ ਨਹੀਂ ਕੀਤੀ ਉਦੋਂ, ਉਹ ਨਾਲ ਨਹੀਂ ਚੱਲਿਆ। ਐਤਕੀ ਵੀ ਨਹੀਂ ਚੱਲੇ।
ਤੇ ਹੁਣ ਸਰਗਰਮ ਨੇ। ਜੇ ਤਾਂ ਲੋਇਲਟੀ ਦੇਖਣੀ ਹੋਵੇ ਜਾਂ ਬੰਦਾ ਪੁਰਾਣਾ ਦੇਖਣਾ ਹੋਵੇ, ਫਿਰ ਤਾਂ ਜਗਪਾਲ ਹੀ ਬੈਟਰ ਹੈ। ਤੇ ਜੇ ਵੈਸੇ ਕੋਈ ਹੋਰ ਕੰਸੀਡਰੇਸ਼ਨ ਹੋਵੇ ਤਾਂ ਕਹਿ ਨਹੀਂ ਸਕਦੇ।
ਬਾਈ ਜੀ, ਕਿਹੜਾ ਪਿੰਡ ਹੈ?
ਭਗਵਾਨਪੁਰਾ ਜੀ।
ਭਗਵਾਨਪੁਰਾ। ਕੀ ਲੱਗਦਾ ਪਿਆ ਇਸ ਵਾਰ ਜ਼ਿੰਮੇਵਾਰੀ ਕਿਸ ਨੂੰ ਜਾਏਗੀ, ਪਾਰਟੀ ਸੰਗਠਨ ਮਜ਼ਬੂਤ?
ਹਾਂਜੀ, ਠੀਕ ਹੀ, ਸਾਨੂੰ ਦੋ ਕਹਿਤਾ ਜੀ।
ਹੈ?
ਇੱਕੋ ਹੀ ਪਾਰਟੀ ਹੈ ਜੀ ਸਾਰੇ।
ਇੱਕੋ ਪਾਰਟੀ ਹੈ।
ਯਾਦਵਿੰਦਰ ਜੀ।
ਕੀ ਕਹਿਣਾ ਚਾਹੋਗੇ, ਪਾਰਟੀ ਸੰਗਠਨ ਮਜ਼ਬੂਤ ਕਰੀ ਜਾਂਦੀ ਹੈ ਆਪਦਾ, ਕਿਸ ਤਰ੍ਹਾਂ ਜਿਹੜੀਆਂ ਮੀਟਿੰਗਾਂ ਦੁਬਾਰਾ ਤੋਂ ਇਹ ਚੁਣਾਵ 'ਚ ਕਾਫੀ ਟਾਈਮ ਪਿਆ?
ਹਾਂਜੀ।
ਵੋਟਾਂ 'ਚ ਕਾਫੀ ਟਾਈਮ ਪਿਆ, ਪਰ ਪਾਰਟੀ ਸੰਗਠਨ ਮਜ਼ਬੂਤ ਕਰ ਰਹੀ ਹੈ।
ਹਾਂਜੀ, ਇਹ ਤਾਂ ਫਿਰ ਕਰਨਾ ਹੀ ਪੈਣਾ ਜੀ ਹੌਲੀ ਹੌਲੀ, ਵੀ ਹੁਣ ਤੋਂ ਹੀ ਲੱਗਣਗੇ ਫੇਰ ਹੀ ਆ। ਵੀ ਜਿਹੜੇ ਦੂਜੀਆਂ ਸਰਕਾਰਾਂ ਦੇ ਕੰਮ ਵੇਖ ਕੇ ਫਿਰ ਹੁਣ ਲੋਕ ਜੁੜ ਰਹੇ ਆ ਕਾਂਗਰਸ ਨਾਲ ਸਾਰੇ।
ਕੀ ਲੱਗਦਾ ਪਿਆ ਲੰਬੀ ਦੀ ਜ਼ਿੰਮੇਵਾਰੀ ਕਿਸ ਨੂੰ ਜਾਣੀ ਚਾਹੀਦੀ ਹੈ?
ਇਹ ਤਾਂ ਹੁਣ ਪਾਰਟੀ ਦੇਖੂਗੀ ਜੀ, ਉਹਨਾਂ ਲੀਡਰ ਤਾਂ ਫਿਰ ਜਿਹੜਾ ਉਹਨਾਂ ਨੂੰ ਚੰਗਾ ਲੱਗੂਗਾ ਉਹ ਹੀ ਦੇਖਣਗੇ।
ਤੁਹਾਨੂੰ ਕਿਹੜਾ ਲੀਡਰ ਚੰਗਾ ਲੱਗਦਾ?
ਸਾਨੂੰ ਤਾਂ ਜਗਪਾਲ ਸਿੰਘ ਅਵਲ ਖੁਰਾਣਾ ਜੀ।
ਅੱਛਾ।
ਸਾਨੂੰ ਤਾਂ ਉਹ ਚੰਗਾ ਲੱਗਦਾ ਜੀ।
ਠੀਕ ਹੈ, ਤਾਂ ਕੀ ਲੱਗਦਾ ਹੈ, ਪੁਰਾਣੇ ਹੈਗੇ, ਜ਼ਿੰਮੇਵਾਰੀ ਜਾਣੀ ਚਾਹੀਦੀ ਹੈ?
ਹਾਂਜੀ, ਨਾਲੇ ਹਲਕਾ ਇੰਚਾਰਜ ਹੈ ਜੀ ਲੰਬੀ ਦੇ।
ਬਾਪੂ ਜੀ, ਕੀ ਨਾਮ ਹੈ?
ਜਰਨੈਲ ਸਿੰਘ।
ਹੈਂ?
ਜਰਨੈਲ ਸਿੰਘ।
ਅੱਛਾ, ਕੀ ਲੱਗਦਾ ਪਿਆ ਪਾਰਟੀ ਜ਼ਿੰਮੇਵਾਰੀਆਂ ਅੱਜ ਦੇਈ ਜਾਂਦੀ ਹੈ ਸੰਗਠਨ ਮਜ਼ਬੂਤ ਕਰਨ ਵਾਸਤੇ, ਲੰਬੀ ਦੀ ਜ਼ਿੰਮੇਵਾਰੀ ਕਿਹਨੂੰ ਜਾਣੀ ਚਾਹੀਦੀ ਹੈ?
ਅਸੀਂ ਤਾਂ ਜਗਪਾਲ ਸਿੰਘ ਅਵਲਖੜੀ ਨੂੰ ਆਹਨੇ ਆ ਵੀ ਮੁੱਢ ਗੁਆਂਢ ਨਾਲੇ ਸਾਰਾ ਪਿਛੋਕੜ ਜਿਹੜਾ ਇਹਨਾਂ ਦਾ ਅਖੀਰ ਤਿੱਕਰ, ਅਜੇ ਤਿੱਕਰ ਇਹਨਾਂ ਤਿੱਕਰ ਦਾਦੇ ਪੜਦਾਦੇ ਸਾਰੇ ਵੀ ਕਾਂਗਰਸ ਦੇ ਨਾਲ ਸਹਿਮਤ ਰਹੇ ਨੇ ਤੇ ਇਹ ਵੀ ਕਾਂਗਰਸ ਦੇ ਨਾਲ ਪੂਰਾ ਤੁਰ ਰਹੇ ਨੇ। ਹਰ ਇੱਕ ਦੀ ਬਾਂਹ ਫੜਨ ਵਾਲੇ ਬੰਦੇ ਨੇ, ਕੋਈ ਉਹੋ ਜਿਹੀ ਗੱਲਬਾਤ ਨਹੀਂ ਹੈਗੀ ਵੀ ਕਿਸੇ ਨੂੰ ਵੀ ਜਵਾਬ ਦੇਣਾ ਹੋਵੇ। ਹਾਂਜੀ।
ਕੀ ਨਾਮ ਹੈ ਬਾਈ?
ਜਗਮੀਤ ਸਿੰਘ ਜੀ।
ਪਾਰਟੀ ਸੰਗਠਨ ਨੂੰ ਮਜ਼ਬੂਤ ਕਰੀ ਜਾਂਦੀ, ਕੀ ਲੱਗਦਾ ਪਿਆ?
ਬਹੁਤ ਵਧੀਆ ਜੀ, ਸਰਦਾਰ ਫਤਿਹ ਸਿੰਘ ਬਾਦਲ ਦਾ ਬਹੁਤ ਵਧੀਆ ਪ੍ਰਭਾਵ ਆ, ਪਾਰਟੀ ਨਾਲ ਬਹੁਤ ਪੁਰਾਣੇ ਜੁੜੇ ਹੋਏ ਆ ਜੀ। ਚੰਗਾ ਸੰਗਠਨ ਬਣ ਗਿਆ ਜੀ। ਆਉਣ ਵਾਲਾ ਟਾਈਮ ਸਰਦਾਰ ਫਤਿਹ ਸਿੰਘ ਬਾਦਲ ਲੰਮੀ ਹਲਕੇ ਤੋਂ ਐਮਐਲਏ ਪੱਕੇ ਹੈ ਜੀ।
ਉਹ ਤਾਂ ਜ਼ਿੰਮੇਵਾਰੀ ਦੇਈ ਜਾਂਦੇ, ਅੱਜ ਜ਼ਿੰਮੇਵਾਰੀਆਂ ਦੇਈਆਂ, ਕੀ ਲੱਗਦਾ ਜ਼ਿੰਮੇਵਾਰੀ ਕੋਈ ਮਿਲਣੀ ਚਾਹੀਦੀ ਹੈ?
ਹਾਂਜੀ, ਮਿਲਣੀ ਚਾਹੀਦੀ ਹੈ ਬਿਲਕੁਲ, ਕਿਉਂਕਿ ਇੰਨੇ ਪੁਰਾਣੇ ਸਮੇਂ ਤੋਂ ਪੱਕੇ ਕਾਂਗਰਸੀ ਨੇ ਜੀ, ਇੰਨੇ ਟਾਈਮ ਤੋਂ ਪਾਰਟੀ ਨਾਲ ਜੁੜੇ ਹੋਏ ਆ ਜੀ, ਤੇ ਬਿਲਕੁਲ ਐਡਾ ਤਕੜਾ ਸੰਗਠਨ ਹੈ ਜੀ ਉਹਨਾਂ ਦਾ, ਬਹੁਤ ਪੁਰਾਣੇ ਪਾਰਟੀ ਨਾਲ ਜੁੜੇ ਹੋਏ ਆ ਜੀ, ਮਿਲਣੀ ਚਾਹੀਦੀ ਹੈ ਜ਼ਿੰਮੇਵਾਰੀ।
ਕੋਈ ਆਪਦੀ ਰਾਏ ਵੀ ਰੱਖੋਗੇ?
ਨਾ, ਬਸ ਠੀਕ।
ਬਲਜਿੰਦਰ ਸਿੰਘ ਜੀ। ਹੈਂ? ਬਲਜਿੰਦਰ ਸਿੰਘ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਧੌਲਾ ਕਿੰਗਰਾ ਜੀ।
ਧੌਲਾ ਕਿੰਗਰਾ। ਤਾਂ ਕੀ ਲੱਗਦਾ ਪਿਆ ਅੱਜ ਸੰਗਠਨ ਮਜ਼ਬੂਤ ਹੋ ਰਿਹਾ, ਕਿਵੇਂ ਲੱਗ ਰਿਹਾ?
ਏਕਤਾ ਨਾਲ ਬਣੂਗਾ ਜੀ ਸੰਗਠਨ, ਜੇ ਏਕਤਾ ਕਰਨਗੇ ਤਾਂ ਜਿੱਤਣਗੇ, ਜੇ ਆਪਸ ਵਿੱਚ ਲੜੀਗੇ ਤਾਂ ਹਾਰਨਗੇ।
ਕੌਣ ਕੌਣ ਲੜਨਗੇ?
ਇੱਥੇ ਆਬਲ ਖਾਨ ਵਾਲੇ ਜਗਪਾਲ ਸਿੰਘ ਹੈ ਜੀ ਮੇਨ ਤਾਂ, ਦੂਜੇ ਨੰਬਰ ਤੇ ਮਹੇਸ਼ ਜੀ ਦਾ ਬੇਟਾ ਹੈ।
ਅੱਛਾ, ਤਾਂ ਕੀ ਲੱਗਦਾ ਕਿੱਦਾਂ ਦੀ ਕਿਹਨੂੰ ਜ਼ਿੰਮੇਵਾਰੀ ਮਿਲਣੀ ਕਿਹਨੂੰ ਚਾਹੀਦੀ ਹੈ?
ਜਗਪਾਲ ਸਿੰਘ ਨੂੰ।
ਜਗਪਾਲ ਨੂੰ ਮਿਲਣੀ।
ਭਾਈ ਜੋ ਕੀ ਨਾਮ ਹੈ ਤੁਹਾਡਾ?
ਅਮਨਦੀਪ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਧੌਲਾ ਕਿੰਗ।
ਕੀ ਲੱਗਦਾ ਪਿਆ, ਜ਼ਿੰਮੇਵਾਰੀ ਕਿਹਨੂੰ ਮਿਲਣੀ ਚਾਹੀਦੀ ਹੈ ਤੇ ਕੀ ਸੰਗਠਨ ਮਜ਼ਬੂਤ ਕਿੰਨਾ ਕੁ ਹੋਣਾ ਚਾਹੀਦਾ?
ਜੇ ਆਪਣਾ ਸੰਗਠਨ ਮਜ਼ਬੂਤ ਕਰਦੇ ਆ ਤਾਂ ਹੀ ਇਹਨਾਂ ਦੀ ਜੇ ਏਕਤਾ ਰਹੂਗੀ ਤਾਂ ਹੀ ਪਾਰਟੀ ਅੱਗੇ ਵਧੂਗੀ, ਠੀਕ ਹੈ। ਜੇ ਮੰਨ ਲਓ ਸਿਆਸੀ ਲੀਡਰ ਜੇ ਏਕਤਾ ਨਾਲ ਚੱਲਣਗੇ ਤਾਂ ਹੀ ਪਿੱਛੇ ਪਿਛਲੀ ਵੋਟ ਮਜ਼ਬੂਤ ਰਹੂਗੀ। ਜੇ ਅੱਡੋ ਪਾਰਟੀ ਹੋ ਜਾਣਗੇ ਤੇ ਇਹਨਾਂ ਦੀ ਵੋਟ ਅੱਡੋ ਪਾਰਟੀ ਖਿੱਲਰ ਜੂਗੀ, ਠੀਕ ਹੈ। ਪਾਰਟੀ ਦੀ ਏਕਤਾ ਦੇ ਨਾਲ ਹੀ ਬਣੂਗੀ ਇਹ ਪੰਜਾਬ ਦੇ ਵਿੱਚ ਵੀ।
ਕੀ ਕਹਿ ਰਹੇ ਤੁਸੀਂ?
ਫਿਰ ਮੈਂ ਦੂਜੇ ਪਾਰਟੀਆਂ ਵਾਲੇ ਨਾਲ ਆ ਜਾਣਗੇ, ਜੇ ਆਪਸ ਵਿੱਚ ਏਕਤਾ ਰੱਖਣਗੇ ਤਾਂ ਠੀਕ ਹੈ ਜੀ।
ਕੀ ਨਾਮ ਹੈ ਜੀ?
ਕੁਲਵੰਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਘੁਮਿਆਰਾ।
ਮੇਰਾ ਕੀ ਲੱਗਦਾ ਹੈ, ਸੰਗਠਨ ਮਜ਼ਬੂਤ ਹੋ ਰਿਹਾ ਕਾਂਗਰਸ ਦਾ, ਕਿੰਨਾ ਕੀ ਫਰਕ ਪੈਣ ਵਾਲਾ ਲੰਬੀ ਹਲਕੇ 'ਚ?
ਹੋ ਰਿਹਾ ਜੀ, ਅੱਗੇ ਨਾਲੋਂ ਕਾਫੀ ਮਜ਼ਬੂਤ ਹੋ ਰਿਹਾ।
ਕੀ ਫਰਕ ਕੀ ਪੈਣਾ ਹੈ?
ਫਰਕ ਤਾਂ ਜਨਤਾ ਦੇ ਸਿਰ ਤੇ ਹੈ ਜੀ।
ਇਹ ਲੰਬੀ ਦੀ ਜ਼ਿੰਮੇਵਾਰੀ ਹੈ, ਕਿਹਨੂੰ ਮਿਲਣੀ ਚਾਹੀਦੀ ਹੈ, ਕੀ ਸੋਚ ਹੈ ਤੁਹਾਡੀ?
ਜ਼ਿੰਮੇਵਾਰੀ ਦਾ ਜੋ ਸਰਕਾਰ ਦਾ ਹਿਸਾਬ ਕਿਤਾਬ ਹੈ ਜੀ।
ਸਰਕਾਰ ਦਾ ਕਿ ਪਾਰਟੀ ਦਾ?
ਨਹੀਂ, ਜ਼ਿੰਮੇਵਾਰੀ ਵੀ ਆਹ ਜ਼ਿੰਮੇਵਾਰੀ ਜਿਹੜੀ ਆਹ ਪੁੱਛਦੇ ਹੋ ਤੁਸੀਂ ਟਿਕਟ ਵਾਲੀ ਔਰ
ਜਿਹੜੀ ਸੰਗਠਨ ਮਜ਼ਬੂਤ ਨੂੰ ਲੈ ਕੇ ਹਲਕੇ ਦੀ ਜ਼ਿੰਮੇਵਾਰੀ।
ਜ਼ਿੰਮੇਵਾਰੀ ਕਿਹਨੂੰ ਮਤਲਬ ਵੋਟ ਹੋਣੀ ਚਾਹੀਦੀ?
ਹਲਕੇ ਦੀ ਜ਼ਿੰਮੇਵਾਰੀ ਤਾਂ ਜੀ ਐਤਕੀ ਲਈ ਕਾਂਗਰਸ ਪਾਰਟੀ ਬਣੂਗੀ, ਕਾਂਗਰਸ ਸਰਕਾਰ ਨੂੰ। ਅਸੀਂ ਤਾਂ ਕਾਂਗਰਸ ਨੂੰ ਵੋਟ ਪਾਵਾਂਗੇ।
ਕੀ ਨਾਮ ਹੈ ਬਾਬਾ ਜੀ?
ਇਕਬਾਲ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਘੁਮਿਆਰਾ ਪਿੰਡ ਦੇ।
ਕੀ ਲੱਗਦਾ ਪਿਆ, ਸੰਗਠਨ ਮਜ਼ਬੂਤ ਹੋ ਰਿਹਾ, ਫਰਕ ਲੱਗਣ ਵਾਲਾ ਹੈਗਾ ਕੁਝ?
ਹਾਂਜੀ, ਫਰਕ ਹੈਗਾ ਪੂਰਾ ਫਰਕ ਤੇ ਲੱਗਦੀ 100% ਹੀ ਵੀ ਕਾਂਗਰਸ ਦੇ ਮਤਲਬ ਸੀਟ ਜਿੱਤੂਗਾ ਇਹ।
ਤੁਸੀਂ ਪਾਰਟੀ ਦੇ ਨਾਲ ਹੋ ਜਾਂ ਫਿਰ ਲੋਕਲ ਕੋਈ ਲੀਡਰ ਦੇ ਨਾਲ?
ਨਹੀਂ, ਅਸੀਂ ਤਕਰੀਬਨ ਪਾਰਟੀ ਦੇ ਨਾਲ ਹੀ।
ਪਾਰਟੀ ਨੇ ਜਿਹਨੂੰ ਜ਼ਿੰਮੇਵਾਰੀ ਦਿੱਤੀ ਉਹਦੇ ਨਾਲ ਤੁਰੋ?
ਹਾਂਜੀ, ਨਾਲ ਤੁਰਾਂਗੇ।
ਜੇ ਬਗਾਵਤ ਹੋਈ ਫੇਰ?
ਪਾਰਟੀ ਨਾਲ ਹੀ।
ਹਾਂ, ਪਾਰਟੀ ਦੇ ਵਿੱਚ ਬਗਾਵਤ।
ਫੇਰ ਅਸੀਂ ਪਾਰਟੀ ਨਾਲ ਹੀ ਖੜੇ ਹਾਂ ਜੀ।
ਹਾਂ, ਅਸੀਂ ਤਾਂ ਪਾਰਟੀ ਨਾਲ ਖੜਾਂਗੇ।
ਇਧਰ ਤੂੰ ਬੋਲ, ਕੀ ਬੋਲਣਾ ਦੱਸ।
ਕਿਹੜਾ ਪਿੰਡ ਹੈ?
ਪਿੰਡ ਮਿੱਡਾ ਜੀ।
ਪਾਰਟੀ ਮਜ਼ਬੂਤ ਕਰਨ ਵਾਸਤੇ ਸੰਗਠਨ ਕੀਤਾ ਜਾ ਰਿਹਾ, ਕੀ ਲੱਗਦਾ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਤੁਸੀਂ ਇਹ ਵੇਖੋ ਕਿ ਜਿੰਨਾ ਕੁ ਹਾਲ 'ਚ ਅੰਦਰ ਬੈਠੇ ਬੰਦੇ, ਇੰਨੇ ਬਾਹਰ ਖੜੇ ਆ। ਆਉਣ ਵਾਲੀ ਹਵਾ ਸਾਫ਼ ਦੱਸ ਰਹੀ ਆ ਕਿ ਆਉਣ ਵਾਲੀ ਸਰਕਾਰ ਕਾਂਗਰਸ ਦੀ ਹੈ।
ਹਾਂ, ਹਲਕੇ ਦੀ ਜ਼ਿੰਮੇਵਾਰੀ ਲੰਬੀ ਦੀ ਗੱਲ ਕਰੀਏ ਤਾਂ ਹਲਕੇ ਦੀ ਜ਼ਿੰਮੇਵਾਰੀ ਕਿਹਨੂੰ ਜਾਣੀ ਚਾਹੀਦੀ ਹੈ? ਕੋਈ ਪੁਰਾਣੇ ਹੀ ਦੋਨੇ ਲੀਡਰ?
ਹਲਕੇ ਦੀ ਜ਼ਿੰਮੇਵਾਰੀ ਸਰਦਾਰ ਜਗਪਾਲ ਸਿੰਘ ਅਫਲ ਖੁਰਾਣਾ ਬਹੁਤ ਵਧੀਆ ਸੁਚਾਰੂ ਢੰਗ ਨਾਲ ਨਿਭਾ ਰਹੇ ਨੇ ਤੇ ਪੜ੍ਹੇ ਲਿਖੇ ਸੂਝਵਾਨ ਨੌਜਵਾਨ ਆਗੂ ਨੇ।
ਕੀ ਲੱਗਦਾ ਕਾਂਗਰਸ ਮਜ਼ਬੂਤ ਹੋਊਗੀ ਲੰਬੀ ਦੇ ਵਿੱਚ?
ਮਜ਼ਬੂਤ ਅੱਜ ਦੀ ਜਿਹੜੀ ਹਵਾ ਦੱਸ ਰਹੀ ਆ, ਸਾਫ਼ ਸਾਫ਼ ਦਿਖ ਰਿਹਾ।
ਹੋਊਗੀ ਨਹੀਂ, ਹੋ ਗਈ ਆ।
ਹੋ ਗਈ?
ਹਾਂਜੀ।
ਸੰਗਠਨ ਦੇ ਵਿੱਚ ਫਰਕ ਪੈ ਰਿਹਾ?
ਬਹੁਤ ਜ਼ਿਆਦਾ ਜੀ।
ਕੀ ਨਾਮ ਹੈ ਜੀ?
ਪੁਸ਼ਪਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ, ਕਿਹੜਾ ਪਿੰਡ ਹੈ?
ਰਾਜਲਾ ਪਿੰਡ ਹੈ।
ਰਾਜਲਾ। ਕੀ ਲੱਗਦਾ ਪਿਆ ਪਾਰਟੀ ਆਪਣਾ ਸੰਗਠਨ ਮਜ਼ਬੂਤ ਕਰ ਰਹੀ ਹੈ, ਹਲਕੇ ਦੀ ਜ਼ਿੰਮੇਵਾਰੀ ਕਿਹਨੂੰ ਜਾਣੀ ਚਾਹੀਦੀ ਹੈ, ਕਿਸ ਤਰ੍ਹਾਂ ਮਜ਼ਬੂਤ ਹੋਣਾ ਚਾਹੀਦਾ?
ਦੇਖੋ ਜੀ, ਸਰਵੇ ਦੇ ਹਿਸਾਬ ਨਾਲ ਦੇਖ ਲਓ ਜੀ ਵੀ ਪਿਛਲਾ ਮਤਲਬ ਰਿਕਾਰਡ ਦੇਖ ਲਓ ਪੁਰਾਣਾ ਵੀ ਕਿਹਨੂੰ ਵੋਟ ਆ। ਇੱਕ ਕਾਂਗਰਸ ਜਿੰਨਾ ਚਿਰ ਹਾਈ ਕਮਾਂਡ ਪੰਜਾਬ ਦੀ ਲੰਬੀ ਦੇ ਨੂੰ ਸਾਰਿਆਂ ਨੂੰ ਇਕਜੁੱਟ ਕਰਕੇ ਚੋਣ ਲੜੇ ਤਾਂ ਫੇਰ ਅਸੀਂ ਜਿੱਤ ਸਕਦੇ ਹਾਂ।
ਬਗਾਵਤ ਹੋਈ ਫੇਰ ਹਲਕੇ ਦੀ ਜ਼ਿੰਮੇਵਾਰੀ ਕਿਹਨੂੰ ਜਾਣੀ ਚਾਹੀਦੀ ਹੈ?
ਫੇਰ ਤਾਂ ਜੀ ਮਤਲਬ ਬਗਾਵਤ ਤਾਂ ਹੋਣੀ ਨਹੀਂ ਚਾਹੀਦੀ ਵੈਸੇ ਜੀ। ਫਤਿਹਵਾਲ ਦਾ ਵੇਖ ਲਓ ਜੀ, ਪਿਛਲਾ ਤੁਸੀਂ ਦੇਖ ਲਓ, 97 ਤੋਂ ਲੱਗ ਜਾਓ, 2002 ਤੋਂ ਵੇਖ ਲਓ, 97 ਵਾਲਾ ਵੇਖ ਲਓ ਰਿਕਾਰਡ। ਕਾਂਗਰਸ ਕੋਲੇ ਵੋਟ ਹੈਗੀ। 97 ਚ ਵੀ ਸਰਦਾਰ ਗੁਰਨਾਮ ਸਿੰਘ ਕੌਲ ਖਾਣਾ ਨੂੰ 24,000 ਵੋਟ ਪਈ ਸੀ, ਗੁਰਦਰਸ਼ਨ ਬਰਾੜ ਨੂੰ 14,000 ਪਈ ਸੀ। ਤੇ ਉਦੋਂ ਬਾਅਦ 2002 ਦੇ ਵਿੱਚ ਵੇਖ ਲਓ, ਉਦੋਂ ਬਾਅਦ 7 ਦੇ ਵਿੱਚ ਵੇਖ ਲਓ, ਤੁਸੀਂ ਸਰਵਾ ਪੁਰਾਣਾ ਵੇਖ ਲਓ, ਜਿਹੜਾ ਚਾਹਵਾਨ ਹੈਗਾ ਉਹ ਵੇਖ ਲਓ ਜਿਹੜਾ।
ਸ਼ੇਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਰਾਣੀ ਵਾਲਾ ਪਿੰਡ।
ਹਾਂਜੀ, ਰਾਣੀ ਵਾਲਾ।
ਹਾਂਜੀ।
ਕੀ ਲੱਗਦਾ ਪਿਆ ਇਸ ਵਾਰ ਕਿ ਸੰਗਠਨ ਮਜ਼ਬੂਤ ਹੋ ਰਿਹਾ, ਕਿਤਨਾ ਲੱਗਦਾ?
ਹਾਂਜੀ, ਕਾਂਗਰਸ ਪਾਰਟੀ ਦਾ ਸਿਸਟਮ ਮਜ਼ਬੂਤ ਹੋਊਗਾ, ਮਜ਼ਬੂਤ ਹੋਊਗੀ ਪਾਰਟੀ।
ਪਾਰਟੀ ਮਜ਼ਬੂਤ ਹੋ।
ਆਮ ਪਾਰਟੀ ਦੇ ਲੋਕ ਅੱਕ ਗਏ ਆ। ਵਾਅਦੇ ਜਿਹੜੇ ਝੂਠੇ ਉਹ ਪੂਰੇ ਨਹੀਂ ਹੋਏ, ਲੋਕ ਪਿੱਛਾ ਛਡਾ ਕੇ ਹੁਣ ਕਾਂਗਰਸ ਵੱਲੇ ਮਾਹੌਲ ਕਰ ਲਿਆ ਲੋਕਾਂ ਨੇ।
ਅੱਛਾ, ਲੰਬੀ ਦੀ ਜ਼ਿੰਮੇਵਾਰੀ ਕਿਹਨੂੰ ਜਾਣੀ ਚਾਹੀਦੀ ਹੈ? ਲੰਬੀ ਦੇ ਵਿੱਚ ਨੇਤਾ ਸਰਗਰਮ ਹੋਏ ਹੋਏ ਨੇ।
ਅਸੀਂ ਤਾਂ ਨੇ ਜੀ ਇੱਕ ਚਾਰ ਧਿਰਾਂ ਨੇ, ਅਸੀਂ ਤਾਂ ਨੇ ਇੱਕ ਨੂੰ ਬਾਂਹ ਫੜਾਉਣ। ਕਾਂਗਰਸ ਦਾ ਇੱਕ ਨੂੰ ਵਾਰਸ ਬਣਾਉਣ, ਪਾਰਟੀ ਇੱਕ ਨੂੰ ਬਾਂਹ ਫੜਾਵੇ, ਉਹਦੇ ਕੋਲ ਅਸੀਂ ਜਾਈਏ। ਜਿਹੜੇ ਆ
ਤੁਸੀਂ ਕਿਹੜੇ ਨੇਤੇ ਨੂੰ ਦੇਖਣਾ ਚਾਹੁੰਦੇ ਹੋ ਆਪਣਾ ਵਾਰਸ?
ਅਸੀਂ ਤਾਂ ਕਾਂਗਰਸ ਪਾਰਟੀ ਨੂੰ ਚਾਹੁੰਦੇ ਆ ਜੀ, ਅਸੀਂ ਤਾਂ ਪਾਰਟੀ ਨੂੰ ਕਰਦੇ ਹਾਂ।
ਲੋਕਲ ਲੀਡਰ ਨਹੀਂ ਚਾਹੁੰਦੇ, ਕਾਂਗਰਸ ਨੂੰ ਚਾਹੁੰਦੇ?
ਲੋਕਲ ਅਸੀਂ ਤਾਂ ਨੇ ਵੀ ਲੋਕਲ ਇੱਕ ਨੂੰ ਦੇਣ ਸੀਟ ਵੀ ਉਹ ਉਹਨੂੰ ਮਜ਼ਬੂਤ ਕਰ, ਜ਼ਿੰਮੇਵਾਰੀ ਦੇਣ, ਉਹਦੀ ਬਾਂਹ ਫੜਾਉਣ। ਵਾਰੀ ਵਾਰੀ ਕਦੀ ਉੱਧਰ ਹੋ ਗਏ, ਕਦੀ ਇੱਧਰ ਹੋ ਗਏ, ਉਹ ਸਾਡੀ ਵੋਟ ਖਰਾਬ ਹੁੰਦੀ, ਵੋਟ ਬੈਂਕ ਖਰਾਬ ਹੁੰਦਾ। ਹਾਂਜੀ।
ਬਾਈ ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਸੁਖਦੇਵ ਸਿੰਘ, ਪਿੰਡ ਕੱਖਾਂ ਵਾਲੀ ਹੈ ਜੀ।
ਅੱਛਾ ਜੀ, ਕੀ ਲੱਗਦਾ ਪਿਆ ਜੀ?
ਲੱਗਦਾ ਜੀ, ਮੈਨੂੰ ਤਾਂ ਐਂ ਲੱਗਦਾ ਜੀ ਐਤਕੀ ਕਾਂਗਰਸ ਲਾਊ ਬਾਜੀ।
ਲਾਊਗੀ ਬਾਜੀ?
ਪੱਕਾ 100।
ਜਿਵੇਂ ਹੁਣ ਮੀਟਿੰਗਾਂ, ਸੰਗਠਨ ਮਜ਼ਬੂਤ ਕੀਤਾ ਨੇ, ਕੀ ਸੰਗਠਨ ਕਿੰਨਾ ਕੁ ਮਜ਼ਬੂਤ ਹੈ?
ਬਿਲਕੁਲ ਜੀ, ਬਹੁਤ ਜ਼ਿਆਦਾ। ਠੀਕ ਹੈ ਜੀ। ਬਾਕੀ ਜਿਹੜੀ ਝਾੜੂ ਵਾਲੀ ਪਾਰਟੀ ਨੂੰ ਪਹਿਲਾਂ ਅਸੀਂ ਬਣਾਇਆ, ਵੋਟਾਂ ਪਾਈਆਂ, ਜਿਹੜਾ ਕਿ ਬੀਬੀਆਂ ਨਾਲ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ, ਹਰ ਤਰੀਕ ਤੇ ਤਰੀਕ ਲੈਂਦਾ ਰਿਹਾ, ਹਰ ਤਰੀਕ ਤੇ ਤਰੀਕ ਲੈਂਦਾ ਰਿਹਾ, ਕੋਈ ਵਾਅਦਾ ਇਹਦਾ ਪੂਰਾ ਨਹੀਂ ਹੋਇਆ। ਝੋਨੇ ਸਾਡੇ ਡੁੱਬੇ ਪਏ ਆ, ਸੇਮ ਨਾਲਾ ਸਾਡਾ ਬੰਦ ਪਿਆ, ਠੀਕ ਹੈ, ਫਸਲਾਂ ਸਾਡੀਆਂ ਖਰਾਬ ਹੋਈ ਜਾਂਦੀਆਂ, ਘਰਾਂ 'ਚ ਪਾਣੀ ਵੜਨ ਵਾਲਾ ਹੈ। ਜੇ ਮੀਂਹ ਆ ਗਿਆ ਤੇ ਸਾਡੇ ਘਰ ਤਾਂ ਡੁੱਬ ਜਾਣਗੇ, ਇੱਕ ਮੀਂਹ ਹੋਰ ਆ ਗਿਆ ਤਾਂ ਪੰਜਾਬ ਇਹ ਤੋਂ ਭੀਟੀ ਵਾਲਾ ਨੂੰ ਸਾਡੇ ਸੇਮ ਨਾਲਾ ਜਾਂਦਾ। ਪ੍ਰਸ਼ਾਸਨ ਨੇ ਕੋਈ ਗੱਲ ਨਹੀਂ ਸੁਣੀ।
ਨਹੀਂ, ਕੀ ਲੱਗਦਾ ਪਿਆ ਸੰਗਠਨ ਨੂੰ ਲੈ ਕੇ, ਜੇ ਕਿਸ ਨੂੰ ਜ਼ਿੰਮੇਵਾਰੀ ਕਿਸ ਨੂੰ ਦੇਖਦੇ ਹੋ ਤੁਸੀਂ ਜਿਹੜੀ ਜਾਣੀ ਚਾਹੀਦੀ ਹੈ?
ਜ਼ਿੰਮੇਵਾਰੀ ਤਾਂ ਅਸੀਂ ਤਾਂ ਜੀ ਫਤਿਹ ਸਿੰਘ ਨੂੰ ਵੇਖਦੇ ਹਾਂ ਜੀ।
ਫਤਿਹ ਨੂੰ ਕਿਉਂ ਦੇਖਦੇ ਹੋ? ਉਸ ਤੋਂ ਪਹਿਲਾਂ ਤਾਂ ਜਗਪਾਲ ਸਿੰਘ ਅਬਲ ਖੁਰਾਣਾ ਹੈਗੇ।
ਨਹੀਂ, ਅਸੀਂ ਤਾਂ ਹੁਣ ਅੱਗੇ ਵਾਸਤੇ ਫਤਿਹ ਨੂੰ ਦੇਖਦੇ ਹਾਂ।
ਨਵਾਂ ਭਵਿੱਖ ਦੇਖਦੇ ਹੋ?
ਹਾਂਜੀ ਹਾਂਜੀ, ਨਵਾਂ।
ਕੀ ਨਾਮ ਬਾਈ ਜੀ?
ਸੁਖਬੀਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਲੰਬੀ ਤੋਂ ਹੀ।
ਕੀ ਲੱਗਦਾ ਸੰਗਠਨ ਮਜ਼ਬੂਤ ਹੋ ਰਿਹਾ ਪਾਰਟੀ ਦਾ?
ਹਾਂਜੀ ਹਾਂ, ਵਧੀਆ।
ਕਿਹਨੂੰ ਦੇਖਦੇ ਹੋ ਲੰਬੀ ਦਾ, ਕਿਹਨੂੰ ਦੇਖਦੇ ਹੋ ਚਾਹੁੰਦੇ ਹੋ ਵਾਰਿਸ ਜਿਹੜਾ ਕਾਂਗਰਸ ਨੂੰ ਸੰਭਾਲੇਗਾ?
ਫਤਿਹ ਸਿੰਘ ਬਾਦਲ ਵਧੀਆ ਬੰਦਾ ਹੈ, ਬਹੁਤ ਵਧੀਆ, ਦੁੱਖ ਦੇ ਸੁੱਖ ਤੇ ਜਾਂਦਾ ਹੈ, ਨੌਜਵਾਨ ਮੁੰਡਾ ਹੈ, ਹਰ ਇੱਕ ਨੂੰ ਵਧੀਆ ਮਿਲਦਾ ਹੈ ਤੇ ਆਉਣ ਵਾਲਾ ਭਵਿੱਖ ਬਹੁਤ ਵਧੀਆ ਜੀ।
ਵਧੀਆ।
ਬਹੁਤ ਵਧੀਆ।
ਕੀ ਸੋਚਿਆ ਫਿਰ ਲੰਬੀ ਵਾਸਤੇ, ਗਾਂਹ ਵਾਸਤੇ?
ਬਹੁਤ ਚੰਗਾ ਹੀ ਸੋਚਣਗੇ ਜੀ, ਨੌਜਵਾਨ ਬੰਦਾ ਹੈ, ਜਿਵੇਂ ਨੌਜਵਾਨ ਦੀ ਸੋਚ ਹੀ ਉੱਚੀ ਹੁੰਦੀ ਹੈ, ਪੁਰਾਣੇ ਬੰਦਿਆਂ ਦੀ ਜਿਹੜੇ ਬੰਦੇ ਉਹੋ ਜਿਹੀ ਸੋਚ ਹੀ ਹੁੰਦੀ ਹੈ, ਨੌਜਵਾਨ ਪੜ੍ਹਿਆ ਲਿਖਿਆ ਬੰਦਾ ਹੈ।
ਕਈ ਵਾਰ ਕੋਈ ਨਵੇਂ ਨਵੇਂ ਆ ਕੇ ਕਹਿੰਦੇ ਹੁੰਦੇ ਕਿ ਅਸੀਂ ਆਪਦੇ ਇਲਾਕੇ ਨੂੰ ਪੈਰਿਸ ਬਣਾ ਦਾਂਗੇ, ਤੇ ਉਹ ਗੱਲ ਤਾਂ ਨਹੀਂ ਹੁੰਦੀ?
ਪੈਰਸ ਪੂਰਸ ਪਹਿਲਾਂ ਨਹੀਂ ਬਣਿਆ ਕਿਸੇ ਤੋਂ, ਜਿਹੋ ਜਿਹਾ ਹੋਊਗਾ ਕੰਮ ਵਧੀਆ ਕਰਨਗੇ ਜੀ। ਐਵੇਂ ਆਪਾਂ ਗੱਪ ਮਾਰੀ ਜਾਈਏ, ਝੂਠ ਮਾਰੀ ਜਾਈਏ, ਕਿਉਂ ਜੀ ਉਹਨਾਂ ਦਾ ਫਾਇਦਾ ਨਹੀਂ। ਪਰ ਅੱਜ ਦੇ ਘੜੀ 'ਚ ਜਿਹੜਾ ਫਤਿਹ ਸਿੰਘ ਬਾਦਲ ਹੈ ਜਿਹੜਾ, ਉਹਨਾਂ ਦਾ ਬਹੁਤ ਵਧੀਆ ਹੈ।
ਕੀ ਨਾਮ ਹੈ ਬਾਈ ਜੀ?
ਮੇਰਾ ਨਾਂ ਜੀ ਸੁਖਪਾਲ ਸਿੰਘ।
ਪਿੰਡ ਕਿਹੜਾ ਜੀ?
ਲੰਬੀ ਹੈ ਜੀ।
ਅੱਛਾ, ਕੀ ਲੱਗਦਾ ਜੀ ਇਸ ਵਾਰ ਸੰਗਠਨ ਮਜ਼ਬੂਤ ਹੋ ਰਿਹਾ ਕਾਂਗਰਸ?
ਦੇਖੋ ਜੀ, ਪਤਾ ਕੀ ਹੈ, ਜਿੰਨੇ ਵੀ ਇਸ ਰੇਸ 'ਚ ਉਮੀਦਵਾਰ ਹੈ ਜਾਂ ਚਾਹਵਾਨ ਹੈ ਟਿਕਟ ਦੇ, ਉਹਦੇ 'ਚ ਇੱਕ ਨੰਬਰ ਤੇ ਸਰਦਾਰ ਫਤਿਹ ਸਿੰਘ ਜੀ ਬਾਦਲ ਹੈ।
ਅੱਛਾ, ਠੀਕ ਹੈ।
ਬਾਕੀ ਮੌਕਾ ਦੱਸਦਾ ਵੀ ਕੀ ਬਣਦਾ।
ਕਿਆ ਬਾਈ, ਕੀ ਨਾਮ ਹੈ?
ਸਰਦਾਰ ਮਹੇਸ਼ਿੰਦਰ ਸਿੰਘ, ਖੁੱਡੀਆਂ ਪਿੰਡ ਜੀ।
ਅੱਛਾ, ਕੀ ਕਹਿਣਾ ਚਾਹੇਗਾ?
ਇਹ ਸਰਦਾਰ ਮਹੇਸ਼ਿੰਦਰ ਸਿੰਘ ਦੇ ਮੁੰਡੇ ਨੂੰ, ਫਤਿਹ ਸਿੰਘ ਨੂੰ।
ਨਹੀਂ, ਸੰਗਠਨ ਮਜ਼ਬੂਤ ਹੋ ਰਿਹਾ, ਕਾਂਗਰਸ ਮਜ਼ਬੂਤ ਕਰ ਰਹੇ ਹੋ ਜਾਂ ਤੁਸੀਂ ਬੰਦਾ ਮਜ਼ਬੂਤ ਕਰ ਰਹੇ ਹੋ?
ਕਾਂਗਰਸ ਹੀ, ਕਾਂਗਰਸ ਪਾਰਟੀ ਮਹੇਸ਼ਿੰਦਰ ਸਿੰਘ ਦੇ ਮੁੰਡੇ ਨੂੰ ਕਾਮਯਾਬ। ਇੱਕ ਨੰਬਰ।
ਇੱਕ ਨੰਬਰ, ਠੀਕ।
ਇੱਕ ਨੰਬਰ ਲੰਬੀ ਹਲਕੇ ਤੋਂ।
ਠੀਕ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਕੀ ਨਾਮ ਹੈ ਸਰਪੰਚ?
ਜੀਵਨ ਸਿੰਘ ਜੀ ਸਿੱਖ ਵਾਲਾ ਤੇ ਸਰਦਾਰ ਫਤਿਹ ਸਿੰਘ ਬਾਦਲ ਨਾਲ ਹੈ ਜੀ। ਤੇ ਫਤਿਹ ਸਾਹਿਬ ਨੂੰ ਟਿਕਟ ਮਿਲਣੀ ਹੈ ਬਾਦਲ ਸਾਹਿਬ ਨੂੰ, ਤੇ ਅਸੀਂ ਉਹਨਾਂ ਦੇ ਨਾਲ ਹੈ। ਖੁੱਡੀਆਂ ਨੂੰ ਤਾਂ ਪਾ ਕੇ ਪਛਤਾਉਣੇ ਐ, ਐਡਾ ਨਿਕੰਮਾ ਮੰਤਰੀ ਨਿਕਲਿਆ, ਇੱਕੋ ਹੀ ਕੰਮ ਕੀ ਗਏ, ਕੰਮ ਨਹੀਂ ਕੀਤਾ। ਸਰਦਾਰ ਫਤਿਹ ਬਾਦਲ ਤੋਂ ਫੋਨ ਕਰਾਇਆ, ਕੜਕ ਦਨੇ ਹੋ ਗਿਆ। ਧੰਨਵਾਦ।
ਕੀ ਨਾਮ ਹੈ ਬਾਈ?
ਰਘਵੀਰ ਸਿੰਘ।
ਕਿਹੜਾ ਪਿੰਡ ਹੈ?
ਬੁੱਲੂ ਖੜਾ ਜੀ।
ਹਾਂਜੀ?
ਬੁੱਲੂ ਖੜਾ।
ਤੇ ਬੁੱਲੂ ਖੜਾ। ਕੀ ਕਹਿਣਾ ਚਾਹੁੰਦੇ, ਸੰਗਠਨ ਮਜ਼ਬੂਤ ਹੋ ਰਿਹਾ ਪਾਰਟੀ ਦਾ?
ਇਹ ਤਾਂ ਹੋਣਾ ਹੀ ਹੈ ਜੀ, ਝਾੜੂ ਵਾਲੇ ਪਤੀਲਾ ਖਿਲਰ ਗਿਆ ਜੀ ਹੁਣ।
ਹਾਂ।
ਹੁਣ ਫਿਰ ਤੁਹਾਨੂੰ ਪਤਾ ਵੀ ਵੇਖ ਲਿਆ ਪੈਂਤਰਾ ਇਹਨਾਂ ਨੇ ਸਾਰਿਆਂ ਨੇ ਵੋਟਾਂ ਪਾ ਕੇ, ਹੁਣ ਸਾਰੇ ਆਪੇ ਭੱਜੇ ਆਉਂਦੇ ਆ ਇੱਧਰ ਨੂੰ।
ਠੀਕ ਹੈ। ਕੀ ਲੱਗਦਾ ਹੈ ਹਲਕੇ ਦਾ ਕਿਹਨੂੰ ਦੇਖੋਗੇ ਗਾਂਹ, ਜਿਹਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ, ਕਿਹੜਾ ਨੇਤਾ ਦੇਖੋਗੇ?
ਤੇ ਜਗਪਾਲ ਸਿੰਘ ਹੀ ਹੈ ਜੀ, ਅਵਲ ਖਾਣਾ ਉਹੀ ਹੈ, ਉਸੇ ਨੂੰ ਮਿਲਣੀ ਹੈ।
ਪੁਰਾਣੇ ਸਮੇਂ 'ਚ
ਪੁਰਾਣੇ ਸਮੇਂ ਬਾਂਹ ਫੜੀ ਹੈ ਇਹਨੇ। ਇਹ ਤਾਂ ਹੈ ਨਹੀਂ ਗਾ ਵੀ ਇੱਕ ਪਾਸੇ ਪਹਿਲਾਂ ਤਾਂ ਫੁਰ ਜਾਂਦੇ ਆ ਜੀ, 4 ਸਾਲਾਂ ਬਾਅਦ ਝਾੜੂ ਵਾਲਿਆਂ ਨੂੰ ਪਵਾ ਤੀ ਇਹਨਾਂ ਨੇ ਤਾਂ। ਹੁਣ ਇੱਧਰ ਨੂੰ ਮੂੰਹ ਕਰਕੇ ਆ ਗਏ ਜੀ। ਹੁਣ ਜੋ ਝਾੜੂ ਵਾਲੇ ਕੰਨਿਓ ਪੈਣ ਲੱਗ ਗਏ ਤੇ ਹੁਣ ਕਹਿੰਦੇ ਕਾਂਗਰਸ ਦਾ ਪੱਲਾ ਫੜ ਲਿਆ ਜੀ।
ਕੀ ਨਾਮ ਹੈ?
ਜਸਪਾਲ ਸਿੰਘ।
ਕਿਹੜਾ ਪਿੰਡ ਹੈ?
ਖੁੱਡੀਆਂ ਪਿੰਡ।
ਹੈਂ?
ਖੁੱਡੀਆਂ ਪਿੰਡ।
ਅੱਛਾ, ਖੁੱਡੀਆਂ ਪਿੰਡ, ਮੰਤਰੀ ਦੇ ਪਿੰਡ ਤੇ।
ਹਾਂਜੀ ਹਾਂਜੀ।
ਅੱਛਾ, ਕੀ ਲੱਗਦਾ ਪਿਆ ਕਾਂਗਰਸ ਮਜ਼ਬੂਤ ਹੋ ਰਹੀ ਹੈ?
ਹੋਊਗੀ, ਹੋਊਗੀ ਬਾਈ ਜੀ, ਪੱਕਾ।
ਲਗਾਤਾਰ ਮੀਟਿੰਗਾਂ ਹੋਈਆਂ, ਕੀ ਲੱਗਿਆ, ਨਿਚੋੜ ਕੱਢਿਆ ਕੋਈ ਤੁਸੀਂ?
ਹਾਂ ਹਾਂ, ਗਾਂਹ ਵੱਧਦੇ ਆ ਲੋਕ, ਜੁੜਦੇ ਆ ਨਾਲ ਉੱਤੇ। ਜਿਵੇਂ ਤੁਸੀਂ ਕੱਢਦੇ ਆ ਡਾਟਾ, ਉਹਦੇ ਹਿਸਾਬ ਨਾਲ ਵੀ ਕਾਂਗਰਸ ਦੇ ਲੋਕਾਂ ਨੂੰ ਪਤਾ ਸਰਕਾਰ ਆਊਗੀ, ਨਾਲ ਜੁੜਦੇ ਨੇ।
ਅੱਛਾ, ਕੀ ਲੱਗਦਾ ਅੱਗੇ ਆ ਕੇ ਭਵਿੱਖ ਇਹਦੇ ਨਾਲ ਕਿਹੜਾ ਨੇਤਾ ਦੇਖਦੇ ਹੋ ਲੰਬੀ ਦੇ ਵਿੱਚੋਂ, ਕਿਹੜਾ ਮਜ਼ਬੂਤ ਕਿਹੜਾ ਹੈ?
ਬਾਈ ਜੀ, ਹੁਣ ਦਿਸੀ ਜਾਂਦਾ, ਜਿਹੜੇ ਮੰਦੇ ਟਾਈਮ 'ਚ ਬਾਂਹ ਖੜੀ ਆ ਉਹੀ ਖੜੂਗਾ, ਹੋਰ ਕੌਣ ਖੜੂਗਾ?
ਜਿਹੜਾ ਨੇਤੇ ਦਾ ਨਾਮ ਹੀ ਲੈ ਦਿਓ।
ਜਗਪਾਲ ਸਿੰਘ ਅਬਲਖਾਨਾ।
ਕੀ ਨਾਮ ਹੈ ਜੀ?
ਨਾਂ ਦਾ ਗੁਰਤੇਜ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਲੁਹਾਰਾ ਜੀ।
ਅੱਛਾ, ਕੀ ਲੱਗਦਾ ਪਾਰਟੀ ਮਜ਼ਬੂਤ ਹੋ ਰਹੀ ਹੈ, ਸੰਗਠਨ ਮਜ਼ਬੂਤ ਕੀਤਾ, ਕਿਵੇਂ ਲੱਗ ਰਿਹਾ?
ਪਾਰਟੀ ਮਜ਼ਬੂਤ ਹੈ ਜੀ, ਉਹਨਾਂ ਨੇ ਤਾਂ ਕੀਤਾ ਹੀ ਕੁਝ ਨਹੀਂ ਦੂਜੀ ਪਾਰਟੀ ਵਾਲਿਆਂ ਨੇ ਤਾਂ।
ਕਿਵੇਂ ਮਜ਼ਬੂਤ, ਕਿਵੇਂ ਦੇਖਦੇ ਹੋ?
ਮਜ਼ਬੂਤ ਜੀ ਸਾਰੇ ਜੀ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ, ਇਹਨਾਂ ਨੇ ਅੱਗੇ ਕੰਮ ਕੀਤਾ। ਚੰਨੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤੇ ਸੀ।
ਜਨਤਾ ਦੁਖੀ ਹੋਈ ਪਈ ਇਹਨਾਂ ਤੋਂ, ਜਨਤਾ ਦੁਖੀ ਹੋਈ ਪਈ ਇਹਨਾਂ ਤੋਂ।
ਕੀ ਲੱਗਦਾ ਲੰਬੀ ਦੇ ਵਿੱਚ ਕਿਹਨੂੰ ਵਾਰਸ ਦੇਖਦੇ ਹੋ ਕਾਂਗਰਸ ਦਾ?
ਕਾਂਗਰਸ ਜੀ ਵੇਖੋ ਜੀ, ਹੁਣ ਦੋਵੇਂ ਵਰਕਰ ਦੋਵੇਂ ਚੰਗੇ ਆ ਜੀ ਕੈਂਡੀਡੇਟ, ਜਗਪਾਲ ਵੀ ਚੰਗਾ ਜੀ, ਫਤਿਹ ਸਿੰਘ ਵੀ ਚੰਗਾ ਜੀ, ਦੋਵਾਂ ਚ।
ਤੁਹਾਡੀਆਂ ਨਿਗਾਹ ਦੇ ਵਿੱਚ ਕਿਹੜਾ ਸੁਪਰ ਹੈ?
ਹਾਂਜੀ, ਸਾਡੀ ਨਿਗਾਹ 'ਚ ਤਾਂ ਦੋਵੇਂ ਸੁਪਰ ਆ ਜੀ।
ਦੋਵੇਂ ਸੁਪਰ ਹੈ।
ਹਾਂਜੀ, ਸਾਨੂੰ ਤਾਂ ਪਾਰਟੀ ਨਾਲ ਇਹ ਤਾਂ ਪੰਜੇ ਤੇ ਮੋਹਰ ਲਾ ਦੇਣੀ।
ਅੱਛਾ ਜੀ, ਪਾਰਟੀ ਦੇ ਨਾਲੋਂ।
ਪੰਜੇ ਤੇ ਮੋਹਰ ਲਾ ਦੇਣੀ ਇਹ ਤਾਂ ਜਿਹਨੂੰ।
ਜੇ ਬਾਈ ਚਾਂਸ ਪਾਰਟੀ ਨੇ ਜਿਹਨੂੰ ਦਿੱਤੀ, ਉਹਦੇ ਨਾਲ ਤੁਰੋਗੇ?
ਉਹਦੇ ਨਾਲ ਹੀ ਤੁਰਾਂਗੇ ਇਹ ਤਾਂ, ਜਿਹਨੂੰ ਦੇਤੀ।
ਠੀਕ ਅੱਛਾ, ਕੀ ਕਹਿਣਾ ਚਾਹੋਗੇ, ਪਾਰਟੀ ਸੰਗਠਨ ਮਜ਼ਬੂਤ ਕਰ ਰਹੀ ਹੈ?
ਕਿਹੜਾ? ਨਹੀਂ, ਬਹੁਤ ਵਧੀਆ, ਮਜ਼ਬੂਤ ਅੱਗੇ ਨਾਲੋਂ ਆਉਣ ਵਾਲੀ ਸਰਕਾਰ ਬਣ ਸਕਦੀ 27 ਵਾਲੀ, ਕਿਉਂਕਿ ਇਹਨਾਂ ਤੋਂ ਲੋਕ ਅੱਕੇ ਪਏ ਆ, ਜਿਹੜੇ ਇਨਕਲਾਬੀਆਂ ਤੋਂ ਬਿਲਕੁਲ ਬਹੁਤ ਜ਼ਿਆਦਾ ਅੱਕੇ ਪਏ। ਤੁਸੀਂ ਦੇਖ ਹੀ ਲਓ, ਅੱਜ ਹੀ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ ਜਿਹੜਾ ਤੁਸੀਂ ਤਾਂ ਪੀਟੀਸੀ ਵਾਲੋ ਤੁਹਾਡਾ ਮੀਡੀਆ ਨੂੰ ਕਰਿਆ ਉਹਨਾਂ ਨੇ।
ਮੁਰਗੀ ਦਾ ਮੁਆਵਜ਼ੇ ਵਾਲਾ।
ਮੁਰਗੀ ਦੇ ਮੁਆਵਜ਼ੇ ਵਾਲਾ ਅੱਜ ਹੀ 11:15 ਵਜੇ ਦੀ ਗੱਲ ਹੈ, ਪੜਿਆ ਸੀ ਮੈਂ। ਤੇ ਹੁਣ ਕੋਈ ਕੀ ਆਪਾਂ ਆਸ ਕਰ ਸਕਦੇ ਹਾਂ ਇਹਨਾਂ ਤੋਂ? ਬਾਕੀ ਕਾਂਗਰਸ ਦੀ
ਉਹ ਤਾਂ ਕਹਿੰਦੇ ਸੀ ਸਵਾਲ ਕਰੋ, ਪਰ ਹੁਣ ਸਵਾਲ ਕਰਦੇ ਆ ਤਾਂ ਉਹ ਆਪ ਭੱਜਦੇ ਆ।
ਉਹਨਾਂ ਨੇ ਲੋਕ ਸਵਾਲ ਕਰਨ ਲਏ ਆ, ਪਹਿਲਾਂ ਸਵਾਲ ਨਹੀਂ ਲੋਕ ਕਰਦੇ ਹੁੰਦੇ ਸੀ। 2014 ਤੋਂ ਬਾਅਦ ਉਹਨਾਂ ਨੇ ਕਿਹਾ ਵੀ ਲੋਕ ਡਲਾ ਵੀ ਚੱਲਦਾ ਹੁੰਦਾ ਜੀ।
ਡਲਾ ਤੋਂ ਡਲਾ।
ਡਲਾ ਦਾ ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਲੋਕ ਜਾਗਰੂਕ ਹੀ ਉਹਨਾਂ ਨੇ ਕੀਤੇ ਪਹਿਲੀ ਗੱਲ। ਹੁਣ ਉਹਦੇ ਹੱਕ ਨੂੰ ਆਪਦੇ ਟੋਏ ਪੱਟੇ ਆਪਦੇ ਮੂਹਰੇ ਆ ਗਏ ਲੋਕ, ਬਾਕੀ ਜਾਗਰੂਕ ਹੋਏ ਆ।
ਕਹਾਵਤ ਸੱਚੀ ਹੋ ਗਈ, ਕਹਿੰਦੇ ਆਪਦੇ ਪੱਟੇ ਆਪਦੇ ਮੂਹਰੇ ਆਉਂਦੇ ਹੀ
ਮੂਹਰੇ ਆਉਂਦੇ ਹੁੰਦੇ ਆ, ਉਹ ਤਾਂ ਪਤਾ ਹੀ ਹੈ ਜੀ ਪਹਿਲਾਂ।
ਅੱਛਾ, ਲੰਬੀ ਦਾ ਵਾਰਸ ਫਿਰ ਕਿਹਨੂੰ ਵੇਖਦੇ ਹੋ? ਲੰਬੀ ਚ ਕਿਹੜਾ ਨੇਤਾ ਮਜ਼ਬੂਤ ਹੈ?
ਲੰਬੀ ਚ ਜੀ ਕਾਂਗਰਸ ਫਿਲਹਾਲ ਮਜ਼ਬੂਤ ਹੈ।
ਨੇਤਾ ਕਿਹੜਾ ਮਜ਼ਬੂਤ ਹੈ?
ਨੇਤਾ ਦੋਨੇ ਵਧੀਆ। ਜਗਪਾਲ ਸਿੰਘ ਅਗਵਾਈ ਬਹੁਤ ਵਧੀਆ ਕਰ ਰਹੇ ਨੇ ਪਿਛਲੇ 5-7 ਸਾਲਾਂ ਤੋਂ।
ਪਾਰਟੀ ਜਿਹਨੂੰ ਟਿਕਟ ਦੇਵੇਗੀ, ਕੀ ਉਹਦੇ ਨਾਲ ਤੁਰੋਗੇ ਜਾਂ ਬਗਾਵਤ ਹੋਊ?
ਦੇਖੋ ਜੀ, ਜੇ ਤਾਂ ਪਾਰਟੀ ਵਾਲੀ ਗੱਲ ਹੈ, ਹਰ ਇੱਕ ਨੂੰ ਚਾਹੀਦਾ ਵੀ ਬਗਾਵਤ ਨਾ ਕਰੇ, ਫੇਰ ਹੀ ਮਜ਼ਬੂਤੀ ਹੈ ਪਾਰਟੀ ਦੀ ਗੱਲ, ਚਾਹੇ ਕਿਸੇ ਨੂੰ ਮਰਜ਼ੀ ਮਿਲੇ ਟਿਕਟ। ਜੇ ਤਾਂ ਬੰਦਾ ਕਾਂਗਰਸ ਨਾਲ ਤਾਂ ਦੋਨੋਂ ਇੱਕੋ ਜਿਹੇ ਨੇਤਾ ਫਿਰ ਤੁਹਾਨੂੰ, ਚਾਹੇ ਜਗਪਾਲ ਜੀ ਨੂੰ ਮਿਲੇ, ਚਾਹੇ ਉਹਨਾਂ ਨੂੰ ਫਤਿਹ ਸਿੰਘ ਬਾਦਲ।
ਜੀ, ਮੈਂ ਮਲੋਟ ਕੰਗਣ ਖੇੜਾ ਪਿੰਡ ਹੈ ਜੀ।
ਮਲੋਟ ਦੇ ਨਾਲ ਕੰਗਣ। ਕੀ ਲੱਗਦਾ ਪਿਆ ਸੰਗਠਨ ਮਜ਼ਬੂਤ ਹੋ ਰਿਹਾ ਪਾਰਟੀ ਦਾ?
ਪੂਰਾ ਕਾਂਗਰਸ ਦਾ ਪੂਰਾ ਸੰਗਠਨ ਮੌਜੂਦ ਹੈ ਜੀ।
ਨੇਤਾ ਕਿਹੜਾ ਦੇਖਦੇ ਹੋ ਮਜ਼ਬੂਤ ਹੈ ਜਿਹੜਾ ਲੰਬੀ ਹਲਕੇ ਦੇ?
ਲੰਬੀ ਹਲਕੇ ਦਾ ਜਗਪਾਲ ਹੀ ਆ ਬਲਖਰਾਣਾ ਜੀ, ਬਹੁਤ ਚਿਰ ਦੇ ਸੇਵਾ ਕਰ ਰਹੇ ਆ ਕਾਂਗਰਸ ਪਾਰਟੀ ਦੇ। ਬਾਕੀ ਸਟੈਂਡ ਤੇ ਖੜੇ ਹੋਏ ਆ, ਦੂਜੇ ਤਾਂ ਕਦੇ ਇੱਧਰ ਕਦੇ ਇੱਧਰ ਵਾਲੇ ਆ ਜੀ ਸਾਰੇ।
ਉਹ ਕਹਿੰਦੇ ਯਾਰ ਮੇਰਾ ਤਿਤਲੀਆਂ ਵਰਗਾ ਉਹ ਕੰਮ ਹੋਇਆ।
ਹਾਂ, ਦੂਜੇ ਤਾਂ ਜੀ ਇਹ ਤੁਲਦਾ ਵਹਿੰਦੇ ਆ, ਜਿਹੜੇ ਪਾਸੇ ਮਾੜਾ ਜਿਹਾ ਤੱਕੜੀ ਭਾਰੀ ਹੁੰਦੀ ਉਧਰ ਨੂੰ ਚੱਲ ਪੈਂਦੇ ਆ। ਇਹ ਮੁੱਢ ਤੋਂ ਕਾਂਗਰਸ ਪਾਰਟੀ ਦੇ ਖੜੇ ਹੋਏ ਆ ਬਜ਼ੁਰਗਾਂ ਤੋਂ ਲੈ ਕੇ, ਇਹਨਾਂ ਦਾ ਹੱਕ ਬਣਦਾ ਜੀ।